ਸੋ ਦੋਸਤੋ, ਸਿੱਖਿਆ ਕ੍ਰਾਂਤੀ ਉਦਘਾਟਨ ਸਮਾਰੋਹ ਅ, ਸਰਕਾਰੀ ਐਲੀਮੈਂਟਰੀ ਸਕੂਲ ਨਾਭਾ ਹਾਈ ਕੋਰਟ ਦੇ ਵਿੱਚ ਅੱਜ ਪਹੁੰਚੇ ਹਾਂ ਤੇ ਸਾਡੇ ਉਦਘਾਟਨ ਵਾਸਤੇ ਐਮਐਲਏ ਸਾਹਿਬ ਪਹੁੰਚ ਰਹੇ ਨੇ। ਸੋ ਬਹੁਤ ਸੋਹਣਾ ਸਟਾਫ ਆ ਜਿਹੜਾ ਕਿ ਸਾਡੇ ਦਰਮਿਆਨ ਜਸਵਿੰਦਰ ਕੌਰ ਭੁੱਲਰ, ਸਮਾਜ ਸੇਵਿਕਾ ਪਾਸੋਂ ਤੋਂ ਪਹੁੰਚੇ ਨੇ। ਬਲਕਾਰ ਸਿੰਘ ਰੈਸਲ, ਵਿਧਾਨ ਸਭਾ ਹਲਕਾ ਨਾਭਾ ਤੋਂ ਜੀ, ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਤੇ ਇਹ ਪਿਆਰੇ ਵਿਦਿਆਰਥੀ ਨੇ ਜਿਨ੍ਹਾਂ ਦੇ ਵਿੱਚ ਬਹੁਤ ਤਰ੍ਹਾਂ ਦਾ ਜਿਹੜਾ ਟੈਲੈਂਟ ਆ ਛੁਪਿਆ ਹੋਇਆ। ਸੋ ਇਹ ਟੈਲੈਂਟ ਆ ਅੱਜ ਜਿਹੜੇ ਪਿਆਰੇ ਵਿਦਿਆਰਥੀ ਨੇ ਆਪੋ ਆਪਣੀ ਜਿਹੜੀ ਆਪਾਂ ਕਹਿ ਸਕਦੇ ਹਾਂ ਦਿਸ਼ਾ, ਆਪੋ ਆਪਣੇ ਆਉਣ ਵਾਲੇ ਸਟੇਜ ਦੇ ਮਾਲਕ ਨੇ ਜੀ। ਸੋ ਇੱਧਰ ਤੁਸੀਂ ਦੇਖ ਰਹੇ ਹੋ, ਪਿਆਰੇ ਵਿਦਿਆਰਥੀ ਬੜਾ ਅਨੁਸ਼ਾਸਨ ਦੇ ਵਿੱਚ ਆਨੰਦ ਮਾਣ ਰਹੇ ਨੇ। ਸੋ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਸੋਹਣਾ ਲੱਗ ਰਿਹਾ ਦੋਸਤੋ, ਕਿਉਂਕਿ ਇਹੋ ਜਿਹੇ ਉਪਰਾਲੇ ਸਾਡੇ ਬਲਕਾਰ ਸਿੰਘ ਵਿਧਾਨ ਸਭਾ ਹਲਕਾ ਤੋਂ ਵੀ ਅੱਜ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਹਾਜ਼ਰੀ ਲਵਾ ਰਹੇ ਹਾਂ। ਤੇ ਉਦਘਾਟਨ ਵਾਸਤੇ ਪਿਆਰੇ ਵਿਦਿਆਰਥੀ ਨੇ ਜਿਹੜੇ ਅਨੁਸ਼ਾਸਨ ਦੇ ਵਿੱਚ ਲਾਈਨ ਦੇ ਵਿੱਚ ਲੱਗੇ ਹੋਏ ਨੇ। ਸੋ ਬੜਾ ਚੰਗਾ ਲੱਗ ਰਿਹਾ। ਇਹਨਾਂ ਵਿਦਿਆਰਥੀਆਂ ਦੇ ਨਾਲ ਹੀ ਜਿਹੜਾ ਭਵਿੱਖ ਆਉਣ ਵਾਲਾ ਭਵਿੱਖ ਆ ਬੱਚਿਓ। ਸੋ ਕਿਉਂਕਿ ਬੂੰਦ ਬੂੰਦ ਨਾਲ ਜਿਹੜਾ ਸਾਗਰ ਆ ਉਹ ਭਰ ਜਾਂਦਾ। ਸੋ ਅੱਜ ਬੜਾ ਸੋਹਣਾ ਲੱਗ ਰਿਹਾ ਸਾਨੂੰ ਸਰਕਾਰੀ ਸਕੂਲ ਹਾਈ ਕੋਰਟ ਨਾਭਾ ਵਿਖੇ ਪਹੁੰਚ ਕੇ। ਸੋ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਜਲਵੇ। ਸੋ ਉਹਨਾਂ ਦੇ ਜਿਹੜੇ ਮਾਂ-ਬਾਪ ਨੇ ਉਹ ਵੀ ਨਾਲ ਆਏ ਹੋਏ ਨੇ। ਸੋ ਮਾਂ-ਬਾਪ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਆ। ਇੱਧਰ ਦੇਖੋ ਤੁਸੀਂ ਦੋਸਤੋ, ਬੜਾ ਚੰਗਾ ਲੱਗ ਰਿਹਾ ਤੇ ਬੜਾ ਸਟਾਫ ਆ ਜਿਹੜਾ ਬੜਾ ਸੋਹਣਾ ਲੱਗ ਰਿਹਾ। ਤੇ ਬੱਚੇ ਨੇ ਜਿਹੜੇ ਉਹ ਦੇਖੋ ਸ਼ੁਰੂਆਤ ਲਈ ਫੁੱਲ ਖਿਲਾਰਨਗੇ। ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਸੋਹਣਾ ਤੇ ਸਟਾਫ ਆ ਜੀ। ਇੱਧਰ ਉਦਘਾਟਨ ਵਾਸਤੇ ਪਿਆਰੇ ਵਿਦਿਆਰਥੀਆਂ ਦੀ ਤੇ ਸਟਾਫ ਦੀ ਜਿਹੜੀ ਡਿਊਟੀ ਆ ਉਹ ਲਗਾਈ ਗਈ ਆ। ਸੋ ਬੜਾ ਆਨੰਦ ਆ ਜੀ ਤੇ ਬੜੇ ਪਿਆਰੇ ਵਿਦਿਆਰਥੀ ਨੇ ਅਨੁਸ਼ਾਸਨ ਦੇ ਵਿੱਚ ਰਹਿੰਦੇ ਹੋਏ। ਸੋ ਪਹਿਲਾਂ ਪਹਿਲਾਂ ਜਿਹੜੇ ਵਿਦਿਆਰਥੀ ਨੇ ਉਹਨਾਂ ਜਿਨ੍ਹਾਂ ਦੇ ਵਿੱਚ ਕੋਈ ਟੈਲੈਂਟ ਆ, ਅੱਜ ਉਹਨਾਂ ਵਿਦਿਆਰਥੀਆਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਸਰਟੀਫਿਕੇਟਾਂ ਨਾਲ ਜਿਹੜਾ ਸਨਮਾਨਿਤ ਕੀਤਾ ਜਾਵੇਗਾ। ਜਿਹੜੇ ਵਿਦਿਆਰਥੀ ਜੇਤੂ ਰਹਿਣਗੇ ਉਹਨਾਂ ਵਿਦਿਆਰਥੀਆਂ ਨੂੰ ਅੱਜ ਸਰਟੀਫਿਕੇਟ ਦੇ ਕੇ ਸਨਮਾਨਿਤ, ਕਿਉਂਕਿ ਅੱਜ ਅਸੀਂ ਇਸ ਪ੍ਰੋਗਰਾਮ ਵਿੱਚ ਪਹੁੰਚੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਬੜਾ ਬਾਕੀ ਬਹੁਤ ਵਧੀਆ ਲੱਗ ਰਿਹਾ ਦੋਸਤੋ। ਸੋ ਸਾਡੀ ਸਾਰਿਆਂ ਨੂੰ ਬੇਨਤੀ ਆ ਕਿ ਇਹਨਾਂ ਬੱਚਿਆਂ ਦੇ ਵਿੱਚ ਜਿਹੜਾ ਟੈਲੈਂਟ ਛੁਪਿਆ ਹੋਇਆ, ਉਹ ਟੈਲੈਂਟ ਦੇ ਜ਼ਰੂਰ ਨਿਖਾਰ ਆ, ਉਹ ਜ਼ਰੂਰ ਉਭਰਨਾ ਚਾਹੀਦਾ ਆਪਾਂ ਕਹਿ ਸਕਦੇ ਹਾਂ। ਸੋ ਆਓ ਰਲ ਮਿਲ ਕੇ ਸਮਾਜ ਨੂੰ ਚੰਗੀ ਤਰ੍ਹਾਂ ਸਿਰਜੀਏ ਤੇ ਇੱਕ ਉਪਰਾਲਾ ਕਰੀਏ। ਸੋ thank you, ਸ਼ੁਕਰੀਆ, ਮਿਹਰਬਾਨੀ।
ਤੁਹਾਡੇ ਵਿੱਚ ਬੈਠਦਾ।